ਇਹ ਜਿਹੜਾ ਬਾਰਡਰਾਂ ਵਾਲਾ ਗੰਦਾ ਜਿਹਾ ਮਾਹੌਲ, ਓਏ ਇੰਨੀ ਸਖਤੀ ਤੇ ਅਟਾਰੀ ਵਾਲੇ ਬਾਰਡਰ ਤੇ ਨਹੀਂ, ਵਾਹਗੇ ਬਾਰਡਰ ਤੇ ਨਹੀਂ, ਜੋ ਇੱਥੇ ਕਰੀ ਫਿਰਦੇ ਨੇ, ਪਰ ਪਰਵਾਹ ਨਹੀਂ ਕਰਨੀ। ਇਹਨਾਂ ਦੇ ਮਗਰ ਹੋਣਗੇ ਇਹਨਾਂ ਦੇ ਵੱਡੇ ਦੂਜੇ ਤੀਜੇ ਬੈਠੇ। ਸਾਡੀ ਪਿੱਠ ਤੇ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ, ਉਹ ਸ਼ਹੀਦ ਸਿੰਘ, ਉਹ ਮੁਰੀਦ, ਉਹ ਪਿਆਰੇ, ਉਹ ਸਚਿਆਰੇ, ਉਹ ਯੋਧੇ, ਉਹ ਜਰਨੈਲ, ਜਿਹੜੇ ਦਿੱਲੀ ਨੂੰ ਫਤਿਹ ਕਰਕੇ ਇਹ ਕਹਿ ਕੇ ਮੁੜਦੇ ਨੇ, ਦਿੱਲੀ ਤੇ ਬਿੱਲੀ ਦਾ ਕੀ ਹੈ, ਜਦੋਂ ਮਰਜ਼ੀ ਮਾਰ ਲਾਂਗੇ, ਜਾ ਕੇ ਮਾਰਦੇ ਜੋੜ ਮੇਲੇ ਮਨਾਈਏ। ਮੈਂ ਦਿਲੋਂ ਤੁਹਾਨੂੰ ਸਾਰਿਆਂ ਨੂੰ ਸੀਸ ਝੁਕਾਉਣਾ। ਵੀਰੋ, ਆ ਅਸੀਂ ਆਏ ਹਾਂ ਤੇ ਉਧਰੋਂ ਜਦੋਂ ਆਏ ਨਾ, ਇਹ ਮਿੱਟੀ ਚੋਂ ਇਹ ਅੱਜ ਵੀ ਉਹ ਐਸਾ ਕੋਈ ਕਰਦਾ, ਕੋਈ ਐਸਾ ਨਾ ਇੱਥੇ ਛੱਡਿਆ ਹੋਇਆ, ਕੋਈ ਐਸੀਆਂ ਚੀਜ਼ਾਂ, ਐਸੇ ਔਜ਼ਾਰ ਨਾ ਉੱਤੇ ਵੀ ਕਿਸੇ ਦੇ ਕੰਨਾਂ ਤੇ ਅਸਰ ਪੈ ਜਾਏ, ਕਿਸੇ ਦੀਆਂ ਅੱਖਾਂ ਤੇ, ਕਿਸੇ ਦੀ ਸਕਿਨ ਤੇ। ਆਪਣੇ ਲੋਕਾਂ ਦੇ ਜ਼ੁਲਮ ਕਰਦੇ ਆ, ਪਰ ਇਹਨਾਂ ਨੂੰ ਚੇਤਾ ਰੱਖਣਾ ਚਾਹੀਦਾ, ਧੰਨ ਗੁਰੂ ਨਾਨਕ ਦੇਵ ਨਿਰੰਕਾਰ ਪਾਤਸ਼ਾਹ ਨੂੰ ਜੇਲ੍ਹ 'ਚ ਪਾਇਆ ਬਾਬਰ ਨੇ। ਬਾਬਰ ਜਾਬਰ ਸੀ ਤੇ ਬਾਬਰ ਅੱਜ ਕਿੱਥੇ ਆ? ਗਏ। ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਬਿਠਾਇਆ ਤੇ ਜਿਹੜਾ ਰਾਜ ਕਰਦਾ ਸੀ ਉਹ ਜਹਾਂਗੀਰ, ਤੇ ਉਹ ਜਹਾਂਗੀਰ ਤੋਂ ਅਗਾਂਹ ਛੇਵੇਂ ਮਹਾਰਾਜ ਨੂੰ, ਉਹਨਾਂ ਨੂੰ ਵੀ ਕੈਦ ਕੀਤਾ। ਫਿਰ ਭਰਾਵੋ, ਛੇਵੇਂ ਪਾਤਸ਼ਾਹ ਨੇ ਚਾਰ ਜੰਗ ਲੜੇ, ਉਹ ਚੜ੍ਹ ਕੇ ਨਹੀਂ ਗਏ। ਅਸੀਂ ਹੱਕਾਂ ਹਕੂਕਾਂ ਲਈ ਇਹ ਗੱਲ ਕਰ ਰਹੇ ਹਾਂ ਤੇ ਅੱਗੇ ਅੱਗੇ ਆਓ, ਸ਼ਾਹਜਹਾਨ ਉਹਦੇ ਆਪਣੇ ਪੁੱਤ ਨੂੰ ਕੈਦ ਕਰ ਲਿਆ ਸੀ। ਕਿੱਥੇ ਆ ਔਰੰਗਜ਼ੇਬ? ਉਹਦੀ ਕਬਰ ਦੋ ਵਾਰੀ ਗਏ ਉੱਥੇ, ਦੌਲਤਾਬਾਦ, ਖੌਲਤਾਬਾਦ, ਔਰੰਗਾਬਾਦ, ਦੋਏ ਵਾਰੀ। ਉਹ ਭਰਾ ਜਿਹੜਾ ਉੱਥੇ ਆਇਆ ਨਾ, ਉਹਨੇ ਸਾਨੂੰ ਕਿਹਾ ਵੀ ਥੋੜੇ ਜਿਹੇ ਪੈਸੇ ਦੇ ਦਿਓ, ਇੱਥੇ ਕੌੜੇ ਤੇਲ ਦਾ ਦੀਵਾ ਬਾਲਦੇ ਆ। ਉਹਦੀ ਮੜੀ ਤੇ ਕੌੜੇ ਤੇਲ ਦਾ ਦੀਵਾ ਨਹੀਂ ਬਲਦਾ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਰੋੜਾਂ ਰੁਪਈਆਂ ਦਾ ਲੰਗਰ ਉਹਨਾਂ ਦੇ ਦੇਸੀ ਘਿਓ ਦਾ ਚੱਲਦਾ, ਜੋਤਾਂ 'ਚ ਘਿਓ ਵਗਦਾ ਜੇ। ਅੱਜ ਔਰੰਗਜ਼ੇਬ ਔਰ ਗਏ ਬਹਾਦਰ ਸ਼ਾਹ ਵਰਗੇ, ਔਰ ਜਿਹੜੇ ਸਾਡੇ ਉਹ ਨਾਇਕ ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਵਿਨੋਦ ਸਿੰਘ ਜੀ, ਬਾਬਾ ਬਾਜ ਸਿੰਘ ਕਾਹਨ ਸਿੰਘ ਜੀ, ਜਿਨ੍ਹਾਂ ਨੇ ਜ਼ਮੀਨਾਂ ਦੇ ਮਾਲਕ ਬਣਾਇਆ। ਜ਼ਮੀਨ ਵਾਹੀ ਕਾਰ ਕੀ ਇੱਕ ਕਾਨੂੰਨ ਬਣੇ। ਅੱਜ ਵੀ ਭਰਾਓ ਤਗੜੇ ਰਹੋ, ਇਹ ਤੇ ਹੋ ਹੀ ਨਹੀਂ ਸਕਦਾ। ਓਏ ਉਸ ਦਿਨ ਪੰਜਾਬ ਦੇ ਵਿੱਚ ਜਿਹੜਾ ਪੈਦਾ ਹੋਇਆ ਨਾ, ਉਹ ਸਾਡਾ ਮੁਸਲਮਾਨ ਭਰਾ ਹੋਵੇ, ਇੱਥੇ ਮਿਲੇ ਨਹੀਂ, ਉਹ ਸਾਡਾ ਹਿੰਦੂ ਭਰਾ ਹੋਵੇ, ਉਹ ਕੋਈ ਵੀ ਹੋਵੇ, ਉਹ ਪੰਜਾਬ ਦਾ ਜੰਮਿਆ ਅਣਖੀ ਹੋ ਗਿਆ ਔਰ ਉਹ ਖੜੇਗਾ। ਤੇ ਇਹ ਵੀ ਜਿਹੜੇ ਵਿਰੋਧ ਕਰਦੇ ਨਾ, ਉਹਨਾਂ ਨੂੰ ਮੁੜ ਕੇ ਲਫ਼ਜ਼ ਮੂੰਹ ਨਹੀਂ ਪੈਣੇ। ਵਿਰੋਧ ਨਾ ਕਰੋ, ਖੜੋ ਖੜੋ, ਨਾ ਲਓ। ਗੁਰੂ ਜੀਆਂ ਲਾਡਲੀਆਂ ਫੌਜਾਂ ਆਪ ਜੀ ਦੇ ਨਾਲ ਨੇ ਖਾਲਸਾ ਜੀ, ਉਹਨਾਂ ਨੇ ਘੱਲਿਆ।
ਜਜ਼ਬਾ ਇਹ ਸਾਡੇ ਬਜ਼ੁਰਗ, ਇਹ ਉਹ ਆ ਜਿਹੜੇ ਅੱਸੀਆਂ ਅੱਸੀਆਂ ਸਾਲਾਂ ਦੇ ਵੀ ਸਿਰ ਤਲੀ ਤੇ ਧਰ ਕੇ ਖੰਭੇ ਖੜਕਾਉਂਦੇ ਆ। ਕਿੰਨਿਆਂ ਨੂੰ ਮਾਰ ਦੋਗੇ? ਮਾਰ ਮਾਰ ਮੁੱਕਦੇ ਆ। ਔਰ ਸਾਡੇ ਗੁਰੂਆਂ ਨੇ ਲਿਖ ਕੇ ਦਿੱਤਾ ਵੀ ਜਿਹੜਾ ਹੱਕ ਸੱਚ ਲਈ ਮਰਦਾ ਨਾ, ਉਹ ਮਰ ਕੇ ਵੀ ਨਹੀਂ ਮਰਦਾ। ਮੋਹਿ ਮਰਨੇ ਕਾ ਚਾਉ ਹੈ, ਇਹ ਕਹਿੰਦੇ ਪੜ੍ਹਦੇ ਜਾਂਦੇ ਆ। ਔਰ ਵੀਰੋ, ਬਹੁਤ ਵੱਡੀ ਤੁਹਾਡੇ ਚਰਨਾਂ 'ਚ ਬੇਨਤੀ, ਇਹ ਯਤਨ ਕਰਿਓ। ਲੀਡਰ ਤੁਹਾਡੇ ਬਹੁਤ ਸਿਆਣੇ ਆ, ਡੱਲੇਵਾਲ ਸਾਹਿਬ ਔਰ ਬਜ਼ੁਰਗ ਨੇ, ਜ਼ਿੰਦਗੀ ਦੇ ਤਜਰਬੇ ਨੇ, ਪੰਧੇਰ ਸਾਹਿਬ ਹੋਣ, ਫੂਲ ਸਾਹਿਬ ਹੋਣ ਨੇ, ਔਰ ਹੋਰ ਵੀ ਜਿਹੜੇ ਥੱਲੇ ਵੀ ਨੇ ਵੀਰੇ, ਇੱਕ ਦੂਜੇ ਦੇ ਨਾਲ ਪ੍ਰੇਮ ਚ ਰਹੋ। ਜੇ ਕੋਈ ਕਹਿੰਦਾ ਨਾ ਮੰਨੋ, ਆਪਾਂ ਇੱਥੇ ਹੱਕਾਂ ਲਈ ਲੜ ਰਹੇ ਆ, ਇੱਕ ਦੂਜੇ ਲਈ ਅੜੋ ਖੜੋ। ਔਰ ਭਰਾਓ, ਇੱਕ ਵਚਨ ਮੇਰਾ ਚੇਤੇ ਰੱਖਿਓ, ਟਿਕਾਣਾ ਸਵੇਰੇ ਹੀ, ਅੱਵਲ ਤਾਂ ਸਦਾ ਹੀ। ਸਾਨੂੰ ਫਤਿਹ ਕਿਹਨੇ ਦਿਵਾਉਣੀ ਆ? ਸੱਚ ਨੇ। ਬਾਣੀ ਸੱਚ ਆ ਤੇ ਗੁਰੂ ਸਾਡਾ ਸੱਚਾ। ਜਿਹੜਾ ਬਾਣੀ ਨਾਲ ਜੁੜ ਜਾਂਦਾ ਨਾ, ਬਾਣੀ ਤੇ ਬਾਣਾ ਇਹ ਦੋਏ ਪੰਥ ਨੇ। ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਆ ਕੋਈ ਔਖਾ ਕੰਮ ਨਹੀਂ, ਅੱਗੇ ਵੀ ਲੰਘੇ ਹੀ ਆ, ਇਹ ਕੋਈ ਔਖੀ ਗੱਲ ਨਹੀਂ। ਇਹ ਇਹਨਾਂ ਨੂੰ ਵੀ ਪਤਾ ਵੀ ਜੇ ਆਈ ਤੇ ਆ ਗਏ ਕਿੰਨੇ ਨੂੰ ਮਾਰ ਦੇਣਗੇ। ਪਰ ਯਾਦ ਰੱਖਿਓ, ਜਿਨ੍ਹਾਂ ਨੂੰ ਇਹ ਮਾਰਨਗੇ ਨਹੀਂ, ਮਰ ਕੇ ਵੀ ਨਹੀਂ ਮਰਨਾ ਤੇ ਇਹਨਾਂ ਜਿਉਂਦਿਆਂ ਨਹੀਂ ਮਰ ਜਾਣਾ। ਇਹ ਜੋ ਮਰਜ਼ੀ ਵੇਖੋ, ਕਹਾਉਂਦੇ ਫਿਰਦੇ ਧਰਮ ਧਰਮ ਧਰਮ। ਕਿਹੜਾ ਧਰਮ ਹੈ ਇਹ? ਧਰਮ ਆ ਸਿਖਾਉਂਦਾ ਆਪਣੇ ਲੋਕਾਂ ਦੇ ਗੋਲੀਆਂ ਮਾਰੋ, ਆਪਣੇ ਭਰਾਵਾਂ ਤੇ ਜ਼ੁਲਮ ਢਾਓ, ਬਜ਼ੁਰਗਾਂ ਨੂੰ ਸ਼ਹੀਦ ਕਰ ਦਿਓ। ਇਹ ਲੇਖਾ ਦੇਣਾ ਪੈਣਾ। ਜੇ ਔਰੰਗਿਆਂ ਨੇ ਭੁਗਤਿਆ, ਉਹਨਾਂ ਸਾਰਿਆਂ ਨੇ ਭੁਗਤਿਆ, ਤੇ ਭੁਗਤਣਾ ਇਹਨਾਂ ਨੂੰ ਵੀ ਪੈਣਾ। ਖਾਲਸਾ ਜੀ, ਇਹ ਸੱਚ ਸਾਚੀ ਜੇ ਗੁਰੂ ਕੀਆਂ ਮਿਹਰਾਂ, ਗੁਰੂ ਕੀਆਂ ਬਰਕਤਾਂ, ਗੁਰੂ ਕੀਆਂ ਬਖਸ਼ਿਸ਼ਾਂ। ਇਹ ਮਹਾਰਾਜ ਦਾ ਪੰਥ ਆ, ਇਹਨੂੰ ਮਾਰਨ ਵਾਲੇ ਮੁੱਕੇ ਆ, ਇਹ ਨਹੀਂ ਮੁੱਕਿਆ। ਅਸੀਂ ਉਹ ਅਣਿਆਲੇ ਤੀਰ ਜਿਹੜੇ ਕਦੇ ਨਾ ਮੁੱਕੇ। ਅਸੀਂ ਜ਼ਾਲਮ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ।
ਲੰਘ ਜਾਈਏ
ਆ ਸੱਚੀ ਗੱਲ ਆ, ਮੋਦੀਆਂ ਖੱਟੜਾ ਓਏ ਸਾਡੇ ਤੇ ਢੁੱਕੇ।
ਸਾਡੇ ਤੇ
ਅਸੀਂ ਉਹ ਵੀ ਕੀਲੇ ਕੱਟ ਤੇ ਜਿਹੜੇ ਧੌਣ ਚ ਠੁੱਕੇ। ਅਸੀਂ ਉਹ ਅਣਿਆਲੇ ਤੀਰ ਜਿਹੜੇ ਕਦੇ ਨਾ ਰੁਕੇ। ਸਾਨੂੰ ਮਾਰਨ ਵਾਲੇ ਮੁੱਕ ਗਏ, ਅਸੀਂ ਨਹੀਂ ਮੁੱਕੇ, ਅਸੀਂ ਨਹੀਂ ਮੁੱਕੇ। ਦੀਆਂ ਲਾਡਲੀਆਂ ਫੌਜਾਂ, ਸਤਿ ਸ੍ਰੀ ਅਕਾਲ। ਬੇਅੰਤ ਹੋਰ ਵੀ ਬੁਲਾਰੇ ਨੇ, ਇੱਕ ਇੱਕ ਪਿਆਰ ਕਰਿਓ ਨੌਜਵਾਨੋ।
ਇਤਿਹਾਸ ਗਵਾਹ ਸਦਾ ਹੀ ਰਹਿੰਦਾ। ਇਹ ਇਹ ਜਿਹੜਾ ਘੋਲ ਹੈ ਨਾ, ਇਹ ਪ੍ਰੇਮ ਦਾ। ਤੇ ਮੈਂ ਆਵਾਜ਼ ਦਿੰਦਾ, ਉਹ ਜਿਹੜੀਆਂ ਆਪਣੇ ਆਪ ਨੂੰ ਵੱਡੇ ਜਾਂ ਦੂਜੇ ਤੀਜੇ, ਇਹ ਇਹ ਦੇਖੋ ਲੀਡਰ ਬਦਲਦੇ ਰਹੇ ਆ ਸਮੇਂ ਸਮੇਂ। ਜਿਹੜੇ ਇਹ ਕਹਿੰਦੇ ਸੀ ਪਤਾ ਨਹੀਂ ਅਸੀਂ ਕਿਹੜੇ ਚਾਣਕੀਆਂ ਫਲਾਣੇ ਧਮਕਾਣੇ, ਉਹ ਮੁੱਖ ਮੰਤਰੀ ਬਣਨ ਨੂੰ ਭੱਜੇ ਫਿਰਦੇ ਸੀ, ਬਣ ਗਿਆ ਫਿਰ। ਇਹਨਾਂ ਨੇ ਬਣਾਉਂਦੇ ਸੀ ਲੋਕਾਂ ਦੇ ਨਾਲ ਇੱਕ ਜੁੱਟ। ਇੱਕ ਵੀਰੋ, ਇਸ ਵੇਲੇ ਇਹ ਗੁਰੂ ਵਾਲੇ ਅਕਾਲ ਤਖਤ ਸਾਹਿਬ ਤੋਂ ਅਰਦਾਸੇ ਕਰਕੇ ਤੁਰੇ ਆ। ਔਰ ਚੇਤੇ ਰੱਖਿਓ, ਅਕਾਲ ਤਖਤ ਨਾਲ ਮੱਥਾ ਲਾਉਣ ਵਾਲਾ ਉਹ ਕਦੇ ਵੀ ਜਿੱਤ ਨਹੀਂ ਸਕਦਾ। ਤੇ ਇਹ ਜਿਹੜੇ ਗੱਲ ਕਹਿੰਦੇ ਨੇ ਵੀ ਕੀ ਬਣੇਗਾ, ਆ ਕਿਸਾਨਾਂ ਦਾ ਕੀ ਪੁੱਛਦੇ ਆ ਪੱਤਰਕਾਰ ਵੀਰ ਵੀ, ਓਏ ਉਹਨਾਂ ਨੂੰ ਪੁੱਛੋ ਜਾ ਕੇ ਵੀ ਉਹਨਾਂ ਦਾ ਕੀ ਬਣੇਗਾ। ਇਹਨਾਂ ਦਾ ਉਹ ਸਤਿਗੁਰੂ ਰਾਖਾ, ਇਹਨਾਂ ਦੀ ਪਿੱਠ ਤੇ ਅਕਾਲ ਪੁਰਖ ਵਾਹਿਗੁਰੂ। ਹਮ ਅਕਾਲੀ ਸਭ ਕੇ ਬਾਲੀ, ਹਮਾਰਾ ਪੰਥ ਨਿਆਰਾ ਹੈ, ਗਗਨ ਮੰਡਲ ਮੈਂ ਬੁੰਗਾ ਹਮਾਰਾ ਤੇ ਮਹਾਕਾਲ ਰਖਵਾਰਾ ਹੈ। ਉਹ ਮਹਾਕਾਲ ਹਰਿਆਣੇ 'ਚ ਓਏ ਘਰਾਂ 'ਚ ਜਾ ਜਾ ਗੋਲੀਆਂ ਮਾਰਦੇ ਫਿਰਦੇ ਆ। ਓਏ ਉਹ ਡਰਨੇ ਵਾਲੇ ਨਹੀਂ ਓਏ, ਉਹ ਸਾਡੇ ਭਰਾ ਨੇ ਉਹ ਵੀ। ਔਰ ਹਰਿਆਣੇ 'ਚ ਵੀਰੋ ਮੈਂ ਘੁੰਮਿਆ, ਇਹ ਹਰਿਆਣਾ ਮਾਂ ਪੰਜਾਬ ਸਾਡੇ ਇੱਕੋ ਹੀ ਆ ਸੀ, ਅਸੀਂ ਨਹੀਂ ਲੜਦੇ ਐਵੇਂ ਜਿਵੇਂ ਲੜਾਉਂਦੇ ਕਦੇ ਉਹ ਮੁੱਦਿਆਂ ਦੇ ਚੁਣਾਵਾਂ ਵੇਲੇ, ਕਦੇ ਐਸ ਵਾਈ ਐਲ, ਕਦੇ ਫਲਾਣਾ ਧਮਕਾਣਾ। ਭਰਾਓ, ਹਰਿਆਣੇ 'ਚ ਜਿਹੜੇ ਬੈਠੇ ਆ, ਸ਼ਾਇਦ ਬਹੁਤਿਆਂ ਨੂੰ ਪਤਾ ਨਾ ਹੋਵੇ, ਮੈਂ ਦੱਸਾਂ, ਉਹ ਸ਼ੱਕਰ ਚੱਕੀ ਦੇ ਮਿਸਲ ਵਾਲੇ ਬੈਠੇ ਆ, ਉਹ ਹਰੀ ਸਿੰਘ ਨਲੂਏ ਦੇ ਵਾਰਸ ਬੈਠੇ ਆ, ਉਹ ਸਾਡੇ ਭਰਾ ਨੇ ਔਰ ਉਹ ਅੜਨ ਵਾਲੇ ਖੜਨ ਵਾਲੇ ਆ। ਇਹ ਕਿੱਡੇ ਕੁ ਜ਼ੁਲਮ ਕਰ ਲੇਗਾ ਇਹ ਖੱਟਰ ਨੂੰ ਇੰਨਾ ਕੁ ਚੇਤਾ ਰੱਖ ਲੈਣਾ ਚਾਹੀਦਾ, ਤੇਰੇ ਅੱਗੇ ਨਾ ਕੋਈ ਪਿੱਛੇ, ਇੱਕ ਚੇਤੇ ਰੱਖੀ, ਇਹ ਜਿਨ੍ਹਾਂ ਨੇ ਤੇ ਆਡਾ ਲਾਇਆ, ਜ਼ੁਲਮ ਕੀਤਾ ਨਾ, ਇਹ ਭੁਗਤਣਾ ਪੈਣਾ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ, ਜਹਾਂਗੀਰ ਤੈਨੂੰ ਵੇਖੂ ਦਰਗਾਹ 'ਚ, ਆ ਚੰਦੂ ਨੂੰ ਇੱਥੇ ਨਹੀਂ ਛੱਡਦੇ। ਇਹ ਮੈਂ ਕਿਹਾ ਹੋਇਆ, ਇਹਦਾ ਨੱਕ ਪਾੜ ਕੇ ਨਕੇਲ ਪਾਵਾਂਗੇ। ਸਾਡਾ ਕਿਸੇ ਧਰਮ ਨਾਲ, ਸਾਡਾ ਹਿੰਦੂ ਨਾਲ ਇਹ ਤਾਂ ਸਾਡਾ ਹੀ ਆ, ਕਿਸੇ ਧਰਮ ਨਾਲ ਲੱਗਦੀ ਨਹੀਂ, ਅਸੀਂ ਔਖੇ ਆ ਸਰਕਾਰਾਂ ਤੋਂ, ਨਾ ਤੀਰਾਂ ਨਾ ਤਲਵਾਰਾਂ ਤੋਂ, ਇਹ ਪੰਥ ਡਰੇ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਹੀ ਆ।
ਕੋਈ ਵੈਰ ਨਹੀਂ, ਕੋਈ ਗੈਰ ਨਹੀਂ, ਬਸ ਔਖੇ
ਸਾਡੇ ਆਪਣੇ ਗਦਾਰ ਨਾ ਹੋਣ, ਅਸੀਂ ਦੁਨੀਆ ਦੇ ਸਰਦਾਰ ਹਾਂ, ਦੁਨੀਆ ਦੇ। ਪਰ ਇੱਕ ਕਲਗੀਧਰ ਦਾ ਬਚਨ ਮੈਂ ਕਹਿ ਕੇ ਸਮਾਪਤੀ ਕਰਨ ਲੱਗਾ। ਹੋਰ ਵੀ ਬੇਅੰਤ ਬੁਲਾਰੇ, ਤਲਵਾੜਾ ਸਾਹਿਬ ਬਖਸ਼ੀਸ਼ ਸਿੰਘ ਬਾਬਾ ਜੀ, ਵੀਰ ਹਰਨੇਕ ਸਿੰਘ ਫੌਜੀ, ਮਾਤਾ ਜੀ ਆ ਆ ਨਿਸ਼ਾਨ ਨੂੰ ਨਮਸਕਾਰ ਕਰਕੇ ਆਏ ਆ। ਦੀਪ ਸਿੱਧੂ ਉਹ ਸਾਡਾ ਵੀਰ ਆ, ਉਹ ਵੀ ਸਾਡੇ ਨਾਲ ਹੀ ਆ। ਵੀਰੋ, ਜਿਹੜੇ ਮਰਦੇ ਦੇਸ਼ ਲਈ, ਵਤਨ ਲਈ, ਉਹ ਮਰ ਕੇ ਵੀ ਨਹੀਂ ਮਰਦੇ। ਤੇ ਉਹਨਾਂ ਬਲੀ ਯੋਧਿਆਂ ਨੂੰ ਲੋਕੀ ਐਵੇਂ ਯਾਦ ਨਹੀਂ ਕਰਦੇ। ਅੱਜ ਯਾਦਾਂ ਆਉਂਦੀਆਂ।
ਕਿਸਾਨ ਹੈ,
ਤੇ ਕਲਗੀਧਰ ਦੇ ਬਚਨ ਸੁਣ ਲਓ ਆ ਕੇ। ਮਹਾਰਾਜ ਕਹਿੰਦੇ, ਪੁੱਤ, ਤੁਸੀਂ ਇੱਥੇ ਦੀ ਗੱਲ ਕਰਦੇ ਹੋ, ਐਨੂੰ ਨਹੀਂ ਲੰਘਣ ਦਿੰਦੇ, ਪਰ ਜਦੋਂ ਪੰਥ ਦਾ ਮਾਲਕ ਉਹਦੇ ਮਿਹਰ ਹੋ ਗਈ ਨਾ, ਮਹਾਰਾਜ ਕਹਿੰਦੇ ਹਵਾਈ ਅਸੀਂ ਚਲਾਵਾਂਗਾ ਸਾਲ ਆ ਚੀਨ ਮਚੀਨ ਜਾਪਾਨ ਸਾਰੀ ਦੁਨੀਆ ਉਹ ਫਿਰ ਗੁਰੂ ਨਾਨਕ ਦੇ ਗੁਰੂ ਗੋਬਿੰਦ ਸਿੰਘ ਦੇ ਰੰਗ ਚ ਰੰਗੀ ਜਾਊ। ਮਹਾਰਾਜ ਕਿੱਦਾਂ ਹੋਊ? ਪੁੱਛਣ ਵਾਲੇ ਪੁੱਛਿਆ, ਕਿੱਦਾਂ ਹੋਊ, ਕਿੱਦਾਂ ਹੋਊ? ਮਹਾਰਾਜ ਕਹਿੰਦੇ ਹਵਾਈ ਅਸੀਂ ਚਲਾ ਦਿਆਂਗੇ, ਰੁੱਖ ਮੋੜ ਦਿਆਂਗੇ। ਇਹ ਇਹ ਲਾਈ ਫਿਰਦੇ ਨਾ ਆ, ਪਤਾ ਨਹੀਂ ਕਿਹੜੀਆਂ ਮਸ਼ੀਨਾਂ ਵੀਰਾ ਦੱਸਦਾ ਸੀ ਵੀ ਕੰਨਾਂ ਤੇ, ਗਲਿਆਂ ਤੇ, ਅੱਖਾਂ ਦੇ, ਸਕਿਨ ਤੇ ਅਸਰ। ਓਏ ਆ ਜਿਹੜੇ ਕਲਗੀਆਂ ਵਾਲੇ ਨੇ ਬਣਾਏ ਆ ਨਾ, ਆ ਜਿਹੜੀਆਂ ਮਿਹਰਾਂ ਗੁਰੂਆਂ ਨੇ ਕੀਤੀਆਂ ਸਾਡੇ ਤੇ, ਇਹਨਾਂ ਨੂੰ ਏਦਾਂ ਦੇ ਇਹਨਾਂ ਨੂੰ ਪ੍ਰੂਫ ਬਣਾਤਾ, ਇਹ ਤੁਹਾਡਾ ਕੋਈ ਵੀ ਇਹਨਾਂ ਤੇ ਅਸਰ ਨਹੀਂ ਕਰਨਾ। ਇਹ ਅਮਰ ਨੇ, ਇਹ ਅਮਰ ਨੇ, ਇਹ ਅਮਰ ਨੇ ਤੇ ਤੁਸੀਂ ਜਿਉਂਦੇ ਮੁਰਦੇ ਹੋ, ਮੁਰਦਿਆਂ ਵਾਲੀਆਂ ਹਰਕਤਾਂ ਕਰਦੇ ਫਿਰਦੇ ਹੋ ਜਿਹੜੇ ਆਪਣਿਆਂ ਦੀ ਜ਼ੁਲਮ ਢੋਂਦੇ ਨਾ। ਪਰ ਵੀਰੋ, ਅੱਜ ਤਾਈਂ ਆਪਾਂ ਨੂੰ ਕੁਝ ਵੀ ਬਿਨਾਂ ਮੋਰਚੇ ਤੋਂ ਨਹੀਂ ਮਿਲਿਆ। ਮੋਰਚੇ ਲਾਉਣੇ ਪਏ ਆ, ਸੂਬੇ ਆਹ ਬਣਨੇ ਨਹੀਂ ਸੀ ਚਾਹੀਦੇ। ਇਹਨੇ ਇਹ ਸਾਡੇ ਨਾਲ ਬੜੇ ਧੱਕੇ ਕੀਤੇ ਆ। ਉਹ ਕਿਸਾਨ ਆਟਾ ਫ੍ਰੀ ਜੀ ਫਲਾਨਾ ਬਣਦੇ ਫਿਰਦੇ, ਉਹ ਪੈਦਾ ਕੌਣ ਕਰਦਾ ਹੋਵੇ? ਤੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਹੋ, ਵੀਰੋ, ਇਹ ਤੁਹਾਡੇ ਘਰਾਂ 'ਚ ਇਹ ਕੋਈ ਆਸਾਨ ਨਹੀਂ, ਉਹ ਕਿਸਾਨਾਂ ਦਾ ਪੈਦਾ ਕੀਤਾ ਹੀ ਜਾਂਦਾ। ਇਹ ਨਾ ਸਮਝੋ ਇਹ ਦਿੰਦੇ ਨੇ, ਇਹ ਤੇ ਲੁੱਟਦੇ ਨੇ ਤੁਹਾਨੂੰ ਥੋੜਾ ਜਿਹਾ ਦੇ ਕੇ ਤੇ ਬਹੁਤਾ ਆਪਣੇ ਬੋਝੇ, ਆਪਣਿਆਂ ਦੇ ਬੋਝੇ ਭਰਦੇ ਨੇ। ਔਰ ਐਮਐਸਪੀ ਉਹ ਜਿਹੜੀ ਹੈ, ਉਹ ਜੋ ਬਣਦੇ ਆ, ਜੋ ਇੱਥੇ ਹੈ ਨਾ, ਉਹ ਵੀ ਪੂਰਾ ਨਹੀਂ ਹੁੰਦੇ ਨੇ। ਜ਼ੁਲਮ ਤੇ ਜ਼ੁਲਮ ਇੱਕ ਤੋਂ ਵੱਧ। ਪਰ ਇੰਨਾ ਚੇਤੇ ਰੱਖਿਓ, ਔਰੰਗਜ਼ੇਬ ਮੜ੍ਹੀ ਚ ਵੀ ਮੂੰਹ ਮਾਰ ਮਾਰ ਕੇ ਰੋਂਦਾ ਫਿਰਦਾ, ਉਹਦਾ ਮਲ ਮੂਤਰ ਉਲਟੇ ਦਾ ਵਗਣਾ ਸ਼ੁਰੂ ਹੋ ਗਿਆ ਸੀ ਮੂੰਹ ਦਾ। ਜ਼ੁਲਮ ਕੀਤਾ, ਜ਼ੁਲਮ ਕਰਨ ਵਾਲੇ ਉਹਨਾਂ ਲੋਕਾਂ 'ਚ ਗਿਣੇ ਜਾਂਦੇ ਆ ਤੇ ਜਿਹੜੇ ਜ਼ੁਲਮ ਸਹਿ ਜਾਂਦੇ ਆ ਉਹ ਵੀ ਸ਼ਹੀਦ ਬਣਦੇ ਆ। जो आशिक है शहीद शहादत के, वो जीना छोड़ देते हैं, वो हंस के जिस्म अपने का खिलौना तोड़ देते हैं। ना हूरों की हसरत, ना ताजो तख्त की, ना खुदा खुदाई भी दे तो वापस मोड़ देते हैं। ਸਰਦਾਰ, ਇਹ ਸਰਦਾਰ ਕਹਿੰਦੇ ਨਾ ਤੇ ਸਿਰਾਂ ਨੂੰ ਵਾਰ ਕੇ ਬਣਦੇ ਆ ਸਰਦਾਰ ਕੌਮਾਂ ਦੇ, ਜਿਹੜੇ ਵਾਰਨ ਕੌਮ ਨੂੰ ਸਿਰੇ ਤੋਂ ਗੱਦਾਰ ਕੌਮਾਂ ਦੇ, ਉਹ ਸਰਦਾਰ ਨਹੀਂ ਹੁੰਦੇ। ਸਾਰੇ ਤੁਹਾਡੇ ਨਾਲ ਨੇ, ਸਭ ਨੂੰ ਆਉਣਾ ਹੀ ਪੈਣਾ, ਆ ਜਾਣਾ ਇੱਧਰ ਉੱਧਰ, ਇੱਕ ਦੂਜੇ ਦਾ ਵਿਰੋਧ ਕੋਈ ਨਾ ਕਰੋ, ਚੜ੍ਹਦੀ ਕਲਾ ਕਰੋ। ਵੀਰ ਸੁੱਖਾ ਸਿੰਘ ਕੰਗ ਹੋਰ ਮੇਰੇ ਬੇਅੰਤ ਵੀਰ, ਤੁਹਾਡਾ ਸੱਚੀ ਦੇਣ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੰਘਰਸ਼ੀ ਯੋਧੇ ਪਹਿਲੇ ਦਿਨ ਆ ਕੇ ਡਟੇ ਵੀਰੋ, ਉਹ ਕਿੱਦਾਂ ਖਿਡੌਣਿਆਂ ਵਾਂਗੂ ਖੇਲੇ ਤੁਸੀਂ ਉਹਨਾਂ ਗੋਲਿਆਂ ਨਾਲ, ਡਰਦੇ ਲੋਕ ਇੱਧਰ ਉੱਧਰ, ਤੁਸੀਂ ਉਹਨਾਂ ਦੇ ਨਾਲ ਖੇਲੇ। ਫੇਰ ਉਹ ਡਰੋਨ ਜਿਹਾ ਇੰਜ ਲੱਗਦਾ ਸੀ ਜਿੱਦਾਂ ਬੰਬ ਸੁੱਟਦੇ ਹੁੰਦੇ। ਪਾਕਿਸਤਾਨ ਤੋਂ ਕਿਤੇ ਮਰ ਜਾਂਦੇ ਲੰਘਿਆ ਉਹ ਤਾਂ ਚੀਕਾਂ ਨਿਕਲ ਜਾਂਦੀਆਂ, ਤੇ ਤੁਸੀਂ ਇੱਥੇ ਕਰਦੇ ਸੀ ਓਏ। ਤੇ ਦੂਜਾ ਉਹ ਜੋਧੇ ਨੂੰ ਵੀ, ਉਹ ਜੋਧੇ ਨੂੰ ਵੀ ਸਲਾਮ ਹੀ ਕਹੀਏ ਜਿਹਨੇ ਪਤੰਗ ਨਾਲ ਆ ਮਾਰਿਆ ਪੁੱਠਾ ਕਰਕੇ। ਜੇ ਆਈ ਤੇ ਆ ਗਏ ਨਾ, ਆ ਬੁੱਕ ਭਰ ਭਰ ਕੇ ਤੁਹਾਡੇ ਬਾਰਡਰ ਤੇ ਆ ਮਾਰਾਂਗੇ ਪਾਸੇ ਕਰਕੇ, ਇਹ ਭੁਲੇਖੇ ਕੱਢ ਦਿਓ। ਇਹ ਬੁੱਕ ਬੁੱਕ ਨਹੀਂ ਹੋਣਾ ਮਿੱਟੀ ਦਾ ਸਾਨੂੰ, ਪਰ ਚੇਤੇ ਰੱਖੋ ਭਰਾ, ਪੁਲਿਸ ਵਾਲਿਓ ਜਾਂ ਜੋ ਵੀ ਹੋ ਤੁਸੀਂ, ਤੁਸੀਂ ਵੀ ਤੁਹਾਨੂੰ ਵੀ ਜਿਹਨਾਂ ਮਾਵਾਂ ਨੇ ਪੈਦਾ ਕੀਤਾ ਨਾ, ਉਹਨਾਂ ਮਾਵਾਂ ਦੇ ਵੱਲ ਵੇਖੋ। ਇੰਨੇ ਜ਼ੁਲਮ ਆਪਣੇ ਤੇ ਨਹੀਂ ਢਾਈਦੇ, ਅੜ ਜਾਣਾ ਚਾਹੀਦਾ। ਇਹ ਇਹ ਤੇ ਕੱਲ ਨੂੰ ਨਹੀਂ ਆਉਣੇ, ਇਹ ਫਿਰ ਲੇਖੇ ਦੇਣੇ ਪੈਂਦੇ। ਪੰਜਾਬ ਦੇ ਪੁਲਿਸੀਏ ਭੁਗਤਦੇ ਫਿਰਦੇ ਆ, ਜਿਹਨੀ ਬੇਗੁਨਾਹਾਂ ਦੇ ਕਤਲ ਕੀਤੇ, ਝੂਠੇ ਮੁਕਾਬਲੇ ਬਣਾਏ, ਅੱਜ ਵੀ ਭੁਗਤਦੇ ਫਿਰਦੇ। ਭੁਗਤਣਾ ਤੁਹਾਨੂੰ ਵੀ ਪੈਣਾ ਆਉਣ ਵਾਲੇ ਸਮੇਂ 'ਚ। ਕੱਲੇ ਕੱਲੇ ਦੇ ਕੋਲੋਂ ਇਹ ਪੁੱਛ ਪ੍ਰਤੀਤਾਂ ਹੋਣੀਆਂ, ਫਿਰ ਆਖਾਂ ਇੱਥੇ ਨਹੀਂ ਤੇ ਉੱਥੇ। ਤੇ ਰਹਿ ਗਈ ਗੱਲ ਇਹ ਪੰਥ ਦੀ, ਇਹ ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ।
ਲੈ ਕੇ ਅਮਰੀਕਾ,
ਲੈ ਕੇ ਅਮਰੀਕਾ ਤੋਂ ਜਾਪਾਨ, ਹੋਣੀ ਪੰਜ ਕੱਕਿਆਂ ਚ ਸਜੀ ਸਾਰੀ ਦੁਨੀਆ ਇਹ, ਤੇ ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ। ਐਵੇਂ ਲੰਦੀ ਪੁੱਚੀ ਦੀਆਂ ਪਰ ਖੱਟੜਾਂ ਮੋਦੀਆਂ ਜਾਂ ਦੂਜਾ ਤੀਜਾ ਜਿਹੜਾ ਮਰਜ਼ੀ ਹੋਵੇ, ਐਵੇਂ ਲੰਦੀ ਪੁੱਚੀ ਦੀਆਂ ਦਾਬਿਆਂ ਤੋਂ ਦਬਿਓ ਨਾ। ਹਵਾ ਜੀ ਹਾਲੇ ਤਾਂ ਤੂਫਾਨ ਖਾਲਸਾ ਜੀ ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ।
ਤੂਫਾਨ ਖਾਲਸਾ।
ਇਹ ਕਹਿੰਦਾ ਮੋੜਾ ਵਾਲੀ ਜਵਾਨ ਹੋਣਾ ਖਾਲਸਾ। ਆ ਆ ਤਾਂ ਦਾਤਣ ਕੁਰਲੇ ਜਿਹੜੇ ਆ, ਤਗੜੇ ਹੋਵੋ, ਇਹ ਸਾਨੂੰ ਟ੍ਰੇਨਿੰਗ ਹੀ ਮਿਲ ਰਹੀ ਆ। ਤਗੜੇ ਹੋ ਕੇ ਰਹਿਣਾ ਤੇ ਆਪਣੇ ਇਹ ਸਾਰੇ ਆਪਣੇ, ਹਾਂ, ਉਹਨਾਂ ਲੋਕਾਂ ਤੇ ਵੀ ਨਜ਼ਰ ਰੱਖਣੀ ਜਿਹੜੇ ਦਿੱਲੀ ਰੱਖਦੇ ਸੀ, ਜਿਹੜੇ ਉਹ ਵਿੱਚ ਵੜ ਕੇ ਕੁਝ ਗਲਤ ਮਤ। ਵੇਖੋ, ਸੱਚ ਦੇ ਰਾਹ ਤੁਰੇ ਆ ਤੇ ਸਾਡਾ ਕਿਸੇ ਨਾਲ ਕੋਈ ਵੈਰ ਹੀ ਨਹੀਂ। ਹਾਂ, ਜਿਹੜਾ ਕੋਈ ਗਲਤ ਮਤ ਕਰਦਾ ਜਾਂ ਗਲਤ ਕੋਈ ਵੀ ਹਰਕਤ ਕਰਦਾ, ਉਹ ਬੰਦੇ ਦੇ ਨਾਲ ਵੇਖਣਾ ਤੇ ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਆ, ਦਿਖਾਉਣ ਦੇ ਹੋਰ ਹੁੰਦੇ ਆ। ਉਹ ਹੀ ਕੁਝ ਸਰਕਾਰਾਂ ਕਰ ਰਹੀਆਂ ਸਾਰੀਆਂ, ਪਰ ਭਰੋਸਾ ਰੱਖਿਓ, ਜਿੱਤਾਂਗੇ, ਹਾਰਦੇ ਨਹੀਂ, ਕਿਉਂਕਿ ਸੱਚ ਦੇ ਰਾਹ ਤੇ ਤੁਰੇ ਆ। ਤੇ ਕਿਸਾਨੀ ਇਹ ਧਰਤੀ ਨਾਲ ਜੁੜਿਆ ਹੋਇਆ ਕਿੱਤਾ, ਇਹ ਧਰਤੀ ਇਹ ਵੀ ਸਾਡੀ ਮਾਂ, ਔਰ ਇਹ ਧਰਤੀ ਜਿਹੜੀ ਸਾਡੀ ਸਦਾ ਹੀ ਸਾਡੇ ਨਾਲ ਸਦਾ ਹੀ ਨਿਭੂ ਤੇ ਸਦਾ ਹੀ ਸਾਡੀ ਜਿੱਤ ਜਿੱਤ। ਧਰਤ ਅਸਮਾਨ ਜਿਹਦੇ ਥੱਲੇ ਰਹਿੰਦੇ ਆ, ਉਹ ਸਦਾ ਹੀ ਸਾਡੇ ਨਾਲ ਨੇ। ਉਹ ਅਕਾਲ ਪੁਰਖ ਦੀਆਂ ਸ਼ਕਤੀਆਂ, ਉਹ ਸਾਰੀਆਂ ਸਾਡੇ ਨਾਲ ਨੇ। ਚੜ੍ਹਦੀ ਕਲਾ ਚ ਰਹੋ, ਪਿਆਰ ਚ ਰਹੋ। ਕਈ ਵਾਰੀ ਐਵੇਂ ਹੀ ਕਿਉਂਕਿ ਉਹ ਯੁੱਧ ਦਾ ਮਾਹੌਲ ਬਣ ਜਾਂਦਾ, ਉਹ ਗੁੱਸਾ ਤੇ ਉੱਧਰ ਨੂੰ ਹੁੰਦਾ ਤੇ ਆਪਸ ਵਿੱਚ ਹੀ ਨਾ ਕੱਢਣਾ ਸ਼ੁਰੂ ਕਰ ਦਿਓ। ਪਿਆਰ ਚ ਰਹੋ ਤੇ ਉਂਝ ਵੀ ਬੜੇ ਅਦਬ ਨਾਲ, ਪ੍ਰੇਮ ਨਾਲ ਇੱਕ ਦੂਜੇ ਨੂੰ ਪੇਸ਼ ਆਇਓ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਰਾਜੀ ਰੱਖੇ ਤੇ ਜਿਹੜੇ ਵੀਰ ਨੇ ਸਾਡੇ ਆਗੂ, ਉਹਨਾਂ ਦੇ ਬਚਨ ਮੰਨ ਕੇ ਚੱਲਿਓ। ਭੁੱਲਾਂ ਦੀ ਮਾਫੀ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।